ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਅੱਜ ਫੇਰ ਪਹੁੰਚੇ ਜੀ ਅਸੀਂ ਮੋਗਾ ਟਰੈਕਟਰ ਮੰਡੀ। ਦੇਖ ਸਕਦੇ ਤੁਸੀਂ, ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚਿਆ ਜੀ ਤੇ ਬਹੁਤ ਹੀ ਵੱਡੀਆਂ ਕਤਾਰਾਂ ਲੱਗੀਆਂ ਤੇ ਬਹੁਤ ਜ਼ਿਆਦਾ ਇਕੱਠ ਆ ਜੀ ਮੰਡੀ 'ਚ ਅੱਜ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਤ ਸੌ ਪੰਜਾਹ, ਦੇਖ ਸਕਦੇ, ਤਿੰਨ ਮਾਡਲ, ਦੋ ਲੱਖ ਤਰਵੰਜਾ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਆ। ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਅਗਲੇ ਟਾਇਰ ਅੱਧੇ ਆ, ਪਿਛਲੇ ਹੈਗੇ ਸੱਤਰ ਤੋਂ ਪਝੱਤਰ ਪੈਸੇ ਟਾਇਰ ਆ। ਟਰੈਕਟਰ ਦੀ ਕੰਡੀਸ਼ਨ ਬਾਕੀ ਤੁਸੀਂ ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ। ਅੱਗੇ ਖੜੇ ਜੀ ਕਬੂਟਾ, ਇਹ ਵੀ ਟਰੈਕਟਰ ਚੰਗਾ। ਇਹ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਟਰੈਕਟਰ ਇੱਕ ਵਾਰੀ ਖਰੀਦ ਕੇ ਦੇਖੋ, ਬਹੁਤ ਚੰਗੇ ਟਰੈਕਟਰ ਆ ਜੀ ਇਹ ਕਬੂਟਾ, ਦੇਖ ਸਕਦੇ ਹੋ ਤੁਸੀਂ। ਇੱਕੀ ਮਾਡਲ, ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਹੈ, ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਆ ਟਾਇਰ ਟਾਇਰ ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਇੱਧਰ ਏ ਸੀ ਈ ਪਿਆ ਜੀ, ਦੇਖ ਸਕਦੇ ਆ ਡੀ ਏ ਚਾਰ ਸੌ ਪੰਜਾਹ, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਚੌਦਾਂ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਹੈ ਜੀ। ਤੇ ਅੱਗੇ ਲੈ ਕੇ ਚੱਲਦੇ ਆ, ਫਾਰਮ ਟਰੈਕ ਸੱਠ ਖੜਾ ਜੀ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ, ਫਾਰਮ ਟਰੈਕ ਸੱਠ ਓਰੀਜਨਲ ਟਰੈਕਟਰ ਹੈ ਸਾਰਾ, ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਨਹੀਂ। ਮਾਡਲ ਦੀ ਜੇ ਗੱਲ ਕਰੀਏ, ਸੱਤ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਇਹ, ਕੋਈ ਕਮੀ ਪੇਸ਼ੀ ਨਹੀਂ। ਅੱਗੇ ਖੜਾ ਜੀ ਫੋਰਡ ਛੱਤੀ ਸੌ, ਇਹ ਵੀ ਟਰੈਕਟਰ ਦੇਖ ਸਕਦੇ, ਇਹ ਵੀ ਚੰਗੀ ਹਾਲਤ ਦੇ ਵਿੱਚ ਪਿਆ, ਸਾਰਾ ਓਰੀਜਨਲ ਟਰੈਕਟਰ, ਇਕਾਨਵੇਂ ਮਾਡਲ ਦਾ। ਰੇਟ ਦੀ ਜੇ ਗੱਲ ਕਰੀਏ, ਇੱਕ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਦੇਖ ਸਕਦੇ ਤੁਸੀਂ। ਤੇ ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਸੱਠ ਤੋਂ ਪੈਂਹਠ ਪੈਸੇ ਟਾਇਰ ਆ, ਪਿਛਲੇ ਹੈਗੇ ਸੱਤਰ ਪੈਸੇ ਟਾਇਰ। ਮਾਡਲ ਦੀ ਜੇ ਗੱਲ ਕਰੀਏ, ਇੱਕੀ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ, ਇੱਕ ਮਾਡਲ ਆ ਤੇ ਦੇਖ ਸਕਦੇ ਹੋ ਟਰੈਕਟਰ। ਇੱਧਰ ਖੜਾ ਜੀ ਫਾਰਮ ਟਰੈਕ ਸੱਠ, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗੁੱਡ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ, ਚੰਗੀ ਹਾਲਤ ਦੇ ਵਿੱਚ ਪਿਆ, ਸਾਰਾ ਓਰੀਜਨਲ ਟਰੈਕਟਰ ਪਿਆ, ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਨਹੀਂ। ਮਾਡਲ ਦੀ ਆਪਾਂ ਜੇ ਗੱਲ ਕਰੀਏ, ਛੇ ਮਾਡਲ ਆ, ਡਬਲ ਕਲੱਚ ਹੈ ਜੀ, ਦੋ ਦੋ ਲੱਖ ਬਵੰਜਾ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਤੇ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਤੇ ਅੱਗੇ ਖੜਾ ਮਹਿੰਦਰਾ ਮਹਿੰਦਰਾ ਅਰਜਨ ਅਲਟਰਾ ਪੰਜ ਸੌ ਪਚਵੰਜਾ ਡੀ I, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਸੋਹਣੀ ਹਾਲਤ ਵਿੱਚ ਟਰੈਕਟਰ ਪਿਆ ਮਿੱਤਰੋ। ਐਮ ਆਰ ਐਫ ਦੇ ਟਾਇਰ ਆ ਤੇ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਜੇ ਗੱਲ ਕਰੀਏ ਮਾਡਲ ਦੀ, ਬਾਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਸਾਰਾ original tractor, showroom condition tractor, ਨਵਾਂ ਟਰੈਕਟਰ, ਬਿਲਕੁਲ ਨਵਾਂ ਦੇਖ ਸਕਦੇ ਹੋ ਤੁਸੀਂ।
ਤੇ ਅੱਗੇ ਖੜਾ ਮਹਿੰਦਰਾ ਅਰਜਨ ਅਲਟਰਾ ਛੇ ਸੌ ਪੰਜ ਡੀ I tractor, ਤੁਸੀਂ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ ਆ, ਬਿਲਕੁਲ ਨਵੇਂ ਟਰੈਕਟਰ ਪਿਆ ਮਿੱਤਰੋ। ਤੇ ਵੇਚ ਅੱਜ ਹੋ ਕੇ ਆਪਣੀ ਇੱਥੇ ਮੋਗਾ ਟਰੈਕਟਰ ਮੰਡੀ ਜ਼ਰੂਰ ਗੇੜਾ ਮਾਰੋ ਤੇ ਬਿਲਕੁਲ ਜਾਇਜ਼ ਰੇਟਾਂ ਤੇ ਟਰੈਕਟਰ ਮਿਲਦਾ। ਟਰੈਕਟਰ ਆ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹਾਲਤ ਵਿੱਚ ਪਿਆ, ਤੇਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ ਟਰੈਕਟਰ ਦਾ। ਤੇ ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਟਰੈਕਟਰ 'ਚ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਇੱਧਰ ਖੜਾ swaraj ਅੱਠ ਸੌ ਪਚਵੰਜਾ, ਇਹ ਵੀ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ, ਸਿਸਟਮ ਵਗੈਰਾ ਲੱਗਿਆ ਜੀ। ਦੇਖ ਸਕਦੇ ਹੋ, ਟਰੈਕਟਰ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਜੀ ਇਹ ਵੀ। ਇਹ ਬਾਰਾਂ ਮਾਡਲ ਆ, ਬਾਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਦੇਖ ਸਕਦੇ ਪਹਿਲੇ ਨਾਮ ਆ ਟਰੈਕਟਰ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਇਹ। ਇੱਧਰ ਖੜਾ ਮਹਿੰਦਰਾ ਅਰਜਨ ਅਲਟਰਾ ਛੇ ਸੌ ਪੰਜ ਡੀ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ। ਮਾਡਲ ਦੀ ਜੇ ਗੱਲ ਕਰੀਏ ਆਪਾਂ, ਅੱਠ ਮਾਡਲ ਆਪਾਂ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ। ਇਹ ਵੀ ਦੇਖ ਸਕਦੇ, ਇਹ ਵੀ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਮਿੱਤਰੋ। ਅੱਗੇ ਖੜਾ swaraj ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਖੜਾ ਜੀ। ਤੇ ਮਾਡਲ ਦੀ ਗੱਲ ਕਰੀਏ, ਨੜਿਨਵੇਂ ਮਾਡਲ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਟੱਪਾ ਦੇ ਸੱਤਰ ਤੋਂ ਪਝੱਤਰ ਪੈਸੇ ਟਾਇਰ ਆਈ ਹੈ। ਤੇ ਅੱਗੇ ਖੜਾ ਜੀ ਅਰਜਨ ਅਲਟਰਾ ਛੇ ਸੌ ਪੰਜ ਡੀ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ, ਤੇਰਾਂ ਮਾਡਲ, ਚਾਰ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ। ਬਹੁਤ ਚੰਗੀ ਹਾਲਤ ਵਿੱਚ ਟਰੈਕਟਰ ਪਿਆ ਜੀ ਇਹ ਵੀ। ਤੇ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ ਐਸ ਸੱਤ ਸੌ ਪੰਜਾਹ, ਇੱਕ ਇੱਕ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਫਾਰਮ ਟਰੈਕ ਸੱਠ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛੇ ਮਾਡਲ ਆ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਜੀ। ਅੱਗੇ ਖੜਾ ਸੋਨਾਲੀਕਾ ਮਿੱਤਰੋ ਇੰਟਰਨੈਸ਼ਨਲ ਡੀ ਐਸ ਸੱਤ ਸੌ ਪੰਤਾਲੀ, ਦੋ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਟਰੈਕਟਰ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਵਿੱਚ ਆ। ਤੇ ਬਾਕੀ ਇੱਧਰ ਖੜਾ ਹੀ ਦੇਖ ਸਕਦੇ ਹੋ ਤੁਸੀਂ, ਇਹ ਵੀ ਟਰੈਕਟਰ ਚੰਗੀ ਹਾਲਤ ਵਿੱਚ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਫੇਸਬੁੱਕ ਚੈਨਲ ਨੂੰ ਵੀ ਆਪਣੇ ਨੂੰ ਫੋਲੋ ਕਰ ਲਿਓ। ਤੇ ਧੰਨਵਾਦ ਮਿੱਤਰੋ।